ਤੇ ਦਿਨ ਖਰਾਬ ਹੁੰਦਾ ਨਹੀਂ ਹੁੰਦਾ ਬਟ ਇਹ ਮੌਕਾ ਹੈ ਜੀ ਅੱਜ ਆਪਣਾ ਦਿਨ ਬਣਾਉਂਦਾ ਪਹਿਲੀ ਖਾਲੀ ਗੇਂਦ ਹੈ ਉਹ ਸਿਰਾਂ ਉਤੋਂ ਲੰਘ ਗਈ ਫਲਾਈ ਕਰਕੇ ਉਹ ਗਾਣਾ ਹੁੰਦਾ ਸੀ ਇਹ ਤੁਹਾਡੇ ਸਿਰਾਂ ਦੇ ਉਤੋਂ ਫਲਾਈ ਕਰਕੇ ਗੇਂਦ ਨਹੀਂ ਲੰਗੀ ਨਿਆਰਸ ਲੈ ਲੋ ਸ਼ਾਇਦ ਨਾਲ ਲੰਘਦੀ ਚਲੋ 5 ਗੇਂਦਾਂ 10 ਰਨ 4 ਗੇਂਦਾਂ 10 ਰਨ ਅਰਸ਼ਦੀਪ ਸਿੰਘ ਦੋ ਖਾਲੀ ਗੇਂਦਾਂ दो तोले सोने ਦੇ ਬਰਾਬਰ ਹੈ ਇਹ ਇਹੀ ਇਹੀ ਚੀਜ਼ ਕਰਨੀ ਚਾਹੀਦੀ ਹੈ ਇਸ ਸਿਆਣਾ ਪਰ ਪਹਿਲਾ ਬਾਉਂਸਰ ਤੇ ਦੂਜਾ ਯਾਰਕਰ ਗਿੰਦਾ ਮੁਨਤੇ ਅਗਰ ਵਿਕਟ ਮਿਲ ਜਾਏ ਤਾਂ ਫਿਰ ਪੂਰਾ ਹੀ ਗੇਮ ਪਾਸਾ ਪਾ ਲੈਣਾ ਅਰਸ਼ਦੀਪ ਸਿੰਘ ਨੇ ਅਸੀਂ ਪਗੜੇ ਪਾਵਾਂਗੇ ਦੋਵੇਂ ਕਮੈਂਟਰੀ ਬਾਕਸ ਵਿੱਚ ਜਿਹੋ ਨੇ ਵਿਕਟ ਆ ਗਈ ਤਾਂ ਤੁਹਾਨੂੰ ਲਾਈਵ ਦਿਖਾਵਾਂਗੇ ਕੈਮਰੇ ਤੇ ਫੀਲਡਰ ਹੈ ਪਿੱਛੇ ਅਰਸ਼ਦੀਪ ਸਿੰਘ ਸ਼ੇਰ ਹਿੰਦੁਸਤਾਨ ਦਾ ਜਿਉਦਾਰਾ ਕਾਕਾ ਬੋਤਾ ਪਤਕਾ ਤੇ ਜਿਸ ਚੀਜ਼ ਦੀ ਲੋੜ ਸੀ ਇੱਕ ਓਵਰ ਲਾਦਾ ਤੁਹਾਨੂੰ ਵਾਪਸ ਆਉਣ ਵਾਸਤੇ ਤੁਹਾਡੀ ਆਪਣੀ ਫਾਰਮ ਨੂੰ ਵਾਪਸ ਆਉਣ ਵਾਸਤੇ ਤੇ ਉਹ ਉੱਥੇ ਅਰਸ਼ਦੀਪ ਸਿੰਘ ਦੀ ਫਾਰਮ ਵਾਪਸ ਆਈ ਹੈ ਸੀ ਇੰ ਪੋਜੀਸ਼ਨ ਤੋਂ ਨਾਲ ਜ਼ਬਰਦਸਤ ਗੇਂ ਵਿਕਟਾਂ ਦੇ ਇਸ ਖਤਮ ਕੀਤਾ ਮੋਕਾਂ ਨਹੀਂ ਸੀ 얘 تھے ਮੈਥਿਊ ਵੇਡ ਕੋ ਆਪਣੀਆਂ ਬਾਵਾਂ ਖੋਲੰਦਾ ਤਿੰਨ ਡਾਟ ਗੇਂਦਾ ਤੇ ਮੈਥਿਊ ਵੇਡ ਦਾ ਵਿਕਟ ਤੇ ਅਰਸ਼ਦੀਪ ਸਿੰਘ ਦੀ ਵਾਪਸੀ 144 ਤੇ ਸੀਗੇ 154 ਤੇ ਆਸਟ੍ਰੇਲੀਆ ਪਾ ਅਰਸ਼ਦੀਪ ਸਿੰਘ ਨੇ ਨਜ਼ਾਰੇ ਲਿਆਤੇ ਪਹਿਲੀਆਂ ਦੋ ਗੇਂਦਾ ਖਾਲੀ ਤੇ ਤੀਜੇ ਤੇ ਵੇਡ ਦਾ ਵੱਡਾ ਵਿਕਟ ਲਿਆ ਹੈ 3 ਗਿੰਦਾ 10 ਰਨ ਚਾਹੀਦੇ ਆ ਬੈਟਸਮੈਨ ਪੈਰਨਡੋਰਫ ਅਚਾਨਕ ਸ਼ਰਮਦੀਪ ਭਾਰੀ ਸਭ ਨੂੰ ਲੱਗਣਾ ਸ਼ੁਰੂ ਹੋ ਗਿਆ ਇਹ ਤਾਂ ਮੈਚ ਆਪਾਂ ਜਿੱਤ ਸਕਦੇ ਆ ਨਹੀਂ ਕਿਉਂ ਨਹੀਂ ਜਿੱਤਾਂਗੇ ਜੀ ਪੰਜਾਬ ਦਾ ਸ਼ੇਰ ਗੇਂਦਬਾਜ਼ੀ ਦੇ ਕਰਦਾ ਹੋਏ ਤੇ ਮਜਾਲ ਆ ਕਿਸੇ ਦੀ ਕਿ ਉਹਦੇ ਸਾਹਮਣੇ ਕੋਈ ਖੜ ਜਾਏ ਜਿਵੇਂ ਅਰਸ਼ਦੀਪ ਸਿੰਘ ਨੇ ਕਰਕੇ ਦਿਖਾਇਆ ਜੀ ਆਪਣੇ ਆਪ ਤੇ ਭਰੋਸਾ ਬਸ ਇਹੀ ਕੋਸ਼ਿਸ਼ ਰਹਿਣੀ ਚਾਹੀਦੀ ਹੈ ਜੀ ਔਰ ਕਰਾਊਡ ਦੇ ਦੇਖੋ ਲਾਈਟਾਂ ਬੱਤੀਆਂ ਫੋਨਾਂ ਦੀ ਜਗਾਨੀਆਂ ਸ਼ੁਰੂ ਕਰਤੀਆਂ ਕੋਈ ਗੱਲ ਨਹੀਂ ਜੇ ਬੈਟਰੀ ਖਤਮ ਹੋ ਜਾਏ ਫੋਨ ਬੰਦ ਹੋ ਜਾਣ ਬਟ ਇੱਥੇ ਮੈਚ ਹੁਣ 파ਰਤ ਦੀ ਮੁੱਠੀ 'ਚ ਅਸ਼ਦੀਪ ਸਿੰਘ ਇੱਕ ਵਾਰ ਫੇਰ ਵਿਕਟ ਦਾ ਡੰਡਾ ਤੋੜੇਗਾ ਮੈਂ ਕਹਿੰਦਾ ਭਾਜੀ ਤਿੰਨ ਗਿੰਦਾ ਪਈਆਂ ਦੋ ਵਿਕਟਾਂ ਚਲੋ ਦੋ ਡੰਡੇ ਤੋੜ ਦੋ ਇੱਕ ਰਨ ਇੱਕ ਰਨ ਬਚੇ 2 ਗਿੰਦਾ 9 ਰਨ ਅਗਲੀ ਗੇਂਦ ਜੇ 6 ਨਾ ਲੱਗਿਆ ਤਾਂ ਅੱਜ ਅਰਸ਼ਦੀਪ ਨੂੰ ਬੈਂਗਲੌਰ ਵਾਲਿਆਂ ਨੇ ਮੋਢੇ ਤੇ ਚਾਕੇ ਭੰਗੜੇ ਪਾਣੇ ਆ ਤੇ ਜਿਵੇਂ ਵਿਕਟ ਲਿਆ ਵੇਡ ਦਾ ਵੇਡ ਦਾ ਵੱਡਾ ਵਿਕਟ ਤੇ ਸਾਡੀ ਬੂਹਾ-ਬੂਹਾ ਕਰਾਤੀ ਨੋਰ ਭੰਗੜੇ ਪੈ ਗਏ ਬਿਲਕੁਲ ਸਟੇਡੀਅਮ ਦੇ ਵਿੱਚ ਆ ਦੇਖੋ ਇਹ ਲੋਕੀ ਸਮਝਦੇ ਭੰਗੜਾ ਪੰਜਾਬ ਚ ਪੈਂਦਾ ਪਰ ਭੰਗੜਾ ਐਸੀ ਚੀਜ਼ ਹੈ ਪੂਰੀ ਦੁਨੀਆ ਚ ਪੈਂਦਾ ਬਈ ਪੰਗੜਾ ਤੇ ਖੱਪਾ ਹਟ ਜੇਗਾ ਪੈਂਦੀ ਐ ਜੇ ਪੰਗੜਾ ਪਹਿਰਿਆ ਫਿਰ ਉਹਨਾ ਖੱਪ ਵੀ ਪੈਂਦੀ ਐ ਪਰ ਖੱਪਾ ਪਹਿਣੀ ਵੀ ਚਾਹੀਦੀ ਐ ਬਿਲਕੁਲ ਇੱਕ ਟਾਈਮ ਤੇ ਲੱਗਾ ਸੀ ਕਿਤੇ ਆਸਟ੍ਰੇਲੀਆ ਮੈਚ ਹੱਥੋਂ ਕੱਢ ਲੇਗਾ ਪਰ ਜਿੰਨੀ ਸੋਹਣੀ ਵਾਪਸੀ ਇੱਥੇ ਅਸ਼ਦੀਪ ਸਿੰਘ ਨੇ ਕਰਾਈ ਐ ਇੱਕ ਵਾਰ ਫੇਰ ਉਹਨੇ ਦਿਲ ਜਿੱਤੇ ਰੀ ਸਾਰਿਆਂ ਦੇ ਦੋ ਗਿੰਦਾ ਰਹਿ ਗਿਆ ਔਰ ਇਹ ਦੇਖੋ ਜੀ ਚੰਗਾ ਓਵਰ ਇੱਕ ਵਿਕਟ ਮਿਲੀ ਇਹ ਨਾਲ ਵੱਡੀ ਵਿਕਟ ਕੱਢੀ ਐ ਤੋ ਚਿਹਰੇ ਤੇ ਕੌਨਫੀਡੈਂਸ ਇਹ ਸਭ ਤੋਂ ਵੱਡੀ ਗੱਲ ਹੈ ਤੇ ਦੁਕਾਨਦਾਰ ਦੀ ਸਵੇਰੇ ਸਵੇਰੇ ਬੋਣੀ ਹੋ ਜਾਵੇ ਤੇ ਬੋਲਰ ਨੂੰ ਵਿਕਟ ਮਿਲ ਜਾਵੇ ਆਪਣੇ ਆਪ ਕੌਨਫੀਡੈਂਸ ਆ ਜਾਂਦਾ ਹੈ ਇੱਕ ਤੋਂ ਮੁੰਬਈ ਇੰਡੀਅਨਸ ਵਾਲਾ ਮੈਚ ਸੀ ਜਿਹੜਾ ਇਹਨਾਂ ਨੇ ਜਿਤਾਇਆ ਸੀ ਇੱਕ ਆ ਹੋ ਸਕਦਾ ਹੈ ਔਂਪਾਇਰ ਸਾਹਿਬ ਧੰਨਵਾਦ ਤੁਹਾਡਾ ਵੀ ਤੁਸੀਂ ਹੀ ਚੋਕਾ ਰੋਕ ਲਿਆ ਤੇ ਮੈਚ ਆ ਗਿਆ ਹੱਥ ਵਿੱਚ ਅਖੀਰਲੀ ਗੇਂਦ ਤੇ 8 ਰਨ ਬਰਨੇ ਬਹੁਤ ਔਖੇ ਹੈੰਬਰ ਵਰਿੰਦਰ ਸ਼ਰਬਾ ਜੀ ਸਿੱਧਾ ਹੀ ਗੇਂਦ ਖਾਡਾ ਟਿੱੜਤੇ ਹਾਸਾ ਇਸ ਟਾਈਮ ਤੇ ਆ ਰਿਹਾ ਦੰਦ ਨਿਕਲ ਰਹੇ ਹੈ ਦੱਸ ਨਹੀਂ ਰਹੇ ਕਿ ਵੀ ਦਰਦ ਹੋ ਰਹੀ ਹੈ ਮਿੱਟੀ-ਵਿੱਟੀ ਦਰਦਾ ਹਲੇ ਉਹ ਹੌਲੀ-ਹੌਲੀ ਆ ਦੇਖੋ ਦੰਦ ਟਿੱੜਦੇ ਹੋ ਕੇ ਰਹੇ ਜਿਦੋਂ-ਜਿਦੋਂ ਟਾਈਮ ਲੰਘਦਾ ਜਾਏਗਾ ਕੋਸ਼ਿਸ਼ ਪੂਰੀ ਕੀਤੀ ਸੀ ਗੋਡਾ ਬਚ ਗਿਆ ਥੋੜਾ ਉੱਪਰ ਬਚੀ ਹੈ ਇਹ ਗੋਡੇ ਦੇ ਜਾਂਦੀ ਫਿਰ ਐਸ ਉਮਰੇ ਗੋਡੇ ਠੀਕ ਵੀ ਨਹੀਂ ਹੁੰਦੇ ਜਲਦੀ ਤੇ ਫਿਰ ਤਾਂ ਫਿਰ ਹੋਰ ਚੁਪੜੀ ਚੰ ਦਾ ਕੰਮ ਬੰਜਣਾ ਸੀ ਭਾਜੀ ਕੋਈ ਅਰਸ਼ਦੀਪ ਤੇ ਹੱਥੋਂ ਮਣੀ ਜੀ ਡਿਫਲੈਕਟ ਹੋ ਗਈ ਗੇਂਦ ਥੋੜੀ ਸਪੀਡ ਕੱਟ ਹੋ ਗਈ ਪਰ ਅਰਸ਼ਦੀਪ ਸਿੰਘ ਉਹ ਨਾ ਪਾਓ ਦੁਨੀਆ ਪਾਏਗੀ ਭੰਗੜੇ ਅਰਸ਼ਦੀਪ ਸਿੰਘ ਸ਼ੇਰ ਹਿੰਦੁਸਤਾਨ ਦਾ ਸ਼ੇਰ ਤੇ ਜਬਾੜੇ ਵਿੱਚੋਂ ਸ਼ਿਕਾਰ ਖੋਲਿਆ ਹਾਰਿਆ ਹੋਇਆ ਮੈਚ ਜਿੱਤ ਲਿਆ ਉਹ ਜਿਉਂਦਾ ਰਹਿ ਕਾਕਾ ਬਾਤਾ ਫਟਾਕਾ ਤੇ ਭਾਰਤ ਨੇ 4-1 ਨਾਲ ਇਹ ਸੀਰੀਜ਼ ਆਪਣੀ ਜੇਬ ਵਿੱਚ ਪਾਲੀ